ਆਤ ਨੂੰ ਆਪਣੇ ਸੋਚਿਓ ਸਵਾਲਾਂ ਬਾਰੇ ਦੇਖੋ ਮੈਂ ਭਾਈ ਅਮਰਿਤਪਾਲ ਸਾਹਿਬ ਦੇ ਖਰਾਬ ਨਹੀਂ ਹੈ ਧਰਮ ਪ੍ਰਚਾਰ ਕਰਨਾ ਬਹੁਤ ਸਹੀ ਗੱਲ ਹੈ ਨਸ਼ੇ ਛਰਾਉਣਾ ਸਾਨੂੰ ਮਾਣ ਹੈ ਜਿਹੜਾ ਵੀ ਕੋਈ ਮਹਾਪੁਰਖ ਹੈ ਕੋਈ ਨਸ਼ੇ ਛਰਾਏ ਸਭ ਤੋਂ ਅੱਗੇ ਅਸੀਂ ਹੋਵਾਂਗੇ ਉਹਨਾਂ ਦੇ ਨਾਲ ਪਰ ਮੈਨੂੰ ਜਿਹੜੇ ਸਵਾਲ ਆਉਂਦੇ ਆ ਇੱਕ ਵਾਰ ਕਹਿੰਦੇ ਅਸੀਂ ਸਿਆਸਤ ਨਹੀਂ ਆਉਣਾ ਇਕੱਲੇ ਸੇਵਾ ਹੀ ਧਰਮ ਦੀ ਕਰਨੀ ਹੈ ਦੂਜੇ ਵਾਸਤੇ ਐਮਪੀ ਬਣਨ ਨੂੰ ਤਿਆਰ ਇੱਕ ਵਾਰ ਕਹਿੰਦੇ ਕਿ ਮੈਂ ਦੇਸ਼ ਦਾ ਕਾਨੂੰਨ ਹੀ ਨਹੀਂ ਮੰਨਦਾ ਕਨਸਟੀਟਿਊਸ਼ਨ ਹੀ ਨਹੀਂ ਮੰਨਦਾ ਅੱਜ ਐਮਪੀ ਬਣਨ ਵਾਸਤੇ ਕਨਸਟੀਟਿਊਸ਼ਨ ਵੀ ਕਹਿੰਦੇ ਮੰਨ ਲਈ ਜਿਹੜੀ ਵੱਡੀ ਗੱਲ ਹੈ 2 ਸਾਲ ਪਹਿਲੇ ਕਿੱਥੇ ਸੀ ਪਿਛਲੇ 20 ਸਾਲ ਕਿੱਥੇ ਸੀ ਕਿਤੇ ਉਦੋਂ ਬਾਲ ਕੱਟੇ ਸੀ ਉਦੋਂ ਜੀਣਾ ਪਉਂਦੇ ਸੀ ਇੱਕਦਮ ਖਬਰ ਆਈ ਕਿ ਕੋਈ ਬੰਦਾ ਜਹਾਜ਼ ਤੇ ਕੱਟੇ ਐ ਅਗਲੇ ਦਿਨ ਪਤਾ ਲੱਗਿਆ ਪਟਕਾ ਬਣ ਲਿਆ ਫਿਰ ਕਹਿੰਦੇ ਅੰਮ੍ਰਿਤ ਛਕ ਲਿਆ ਫਿਰ ਕਹਿੰਦੇ ਨਸ਼ੇ ਦੇ ਖਲਾਫ ਪ੍ਰਚਾਰ ਕਰਨਾ ਹੈ ਫਿਰ ਕਹਿੰਦੇ ਮੈਂ ਅੰਮ੍ਰਿਤ ਅਰਿਸ਼ ਸਿੰਘ ਸਜਾਉਣੇ ਆ ਸੜਨ ਲਈ ਉਹ ਜੇਲ੍ਹ ਚਲੇ ਭੇਜ ਦਿੱਤਾ ਜਾਂਦਾ ਤੇ ਫਿਰ ਤੋਂ ਵਾਪਸ ਲਿਆਏ ਜਾਂਦੇ ਸਵਾਲ ਪੁੱਛਣਾ ਚਾਹੁੰਦਾ ਮੇਰਾ ਜੋ ਕੋਈ ਵਕੀਲ ਹੋਊਗਾ ਨਾ ਮੇਰਾ ਵਕੀਲ ਮੈਂ ਉਹ ਵਕੀਲ ਕਰੂੰਗਾ ਜਿਹੜਾ ਮੇਰਾ ਬੜਾ ਕੌਨਫੀਡੈਂਟ ਦਾ ਹੈ ਮੈਂ ਪਹਿਲਾ ਸਵਾਲ ਪੁੱਛਣਾ ਚਾਹੁੰਦਾ ਕਿ ਭਾਈ ਸਾਹਿਬ ਦਾ ਵਕੀਲ ਕੌਣ ਹੈ ਜਿਹੜਾ ਕੇਸ ਲੜ ਰਿਹਾ ਹੈ ਜਿਹੜਾ ਉਹਨੂੰ ਮਿਲ ਕੇ ਆਉਂਦਾ ਤੇ ਜਿਹਨੇ ਕਿਹਾ ਸੀ ਮੈਂ ਇਲੈਕਸ਼ਨ ਲੜ ਭਾਈ ਸਾਹਿਬ ਲੜ ਰਿਹਾ ਹੈ ਕੌਣ ਹੈ ਉਹ ਹੈਗਾ ਰਾਜਦੇਵ ਸਿੰਘ ਬਰਨਾਲੇ ਤੋਂ ਤੁਸੀਂ ਜਾ ਕੇ ਅਖਬਾਰ ਕੱਢ ਲਓ ਤੁਸੀਂ ਜਾ ਕੇ ਬੱਚੇ ਜਿਹੜੇ ਗੁੰਗਲ ਕਰਦੇ ਆ ਉਹ ਕੱਢ ਲੈਣ ਕੀ ਰਾਜਦੇ ਪਰਣਾਲਾ ਹੈ ਕੋਣ ਉਹ ਪੰਜਾਬ ਦੇ ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਧਾਨ ਹੈ ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਧਾਨ ਹੁਣ ਆਪਾਂ ਕੋਈ ਸਿੰਘ ਆਰਐਸਐਸ ਦੇ ਪ੍ਰਧਾਨ ਨੂੰ ਬਣਾਵਾਂਗੇ ਆਪਣਾ ਵਕੀਲ ਦੂਜੀ ਗੱਲ ਕਾਗਜ਼ ਢਾਕਲ ਹੋ ਗਿਆ ਐਨਐਸਏ ਚ ਬੰਦਾ ਰਹਿੰਦਾ ਹੋਏ ਇੰਨੀ ਛੇਤੀ ਕਾਗਜ਼ ਦਾ ਖੰਦ ਦੇਣਗੇ ਸਰਕਾਰਾਂ ਮੈਂ ਡੀਸੀ ਨਾਲ ਗੱਲ ਕੀਤੀ ਮੈਨੂੰ ਡੀਸੀ ਕਹਿੰਦਾ ਜੇਲ ਸੁਪਰਡੈਂਟ ਡਿਬਰੂਗੜ ਦਾ ਫੋਨ ਆਇਆ ਮੈਨੂੰ ਜਿਹੜਾ ਰਿਟਰਨਿੰਗ ਅਫਸਰ ਹੈ ਕੀ ਇਹਦੇ ਸਾਰੇ ਕਾਗਜ਼ ਅਸੀਂ ਚੈੱਕ ਕੀਤੇ ਬਿਲਕੁਲ ਸਹੀ ਆ ਕੋਈ ਸੌਂ ਵੀ ਖਾਦੀ ਆ ਇਹਨੂੰ ਕੋਈ ਕਮੀ ਨਹੀਂ ਆ ਇਹਦਾ ਕੋਈ ਕੈਂਸਲ ਨਾ ਕਰਿਓ ਹੁਣ ਡਿਬਰੂਗੜ ਦਾ ਜੇਲ ਸੁਪਰਡੈਂਟ ਕਿਉਂ ਬਿਆਨ ਦੇ ਰਿਹਾ ਸੋਚਣ ਵਾਲੀ ਗੱਲ ਹੈ ਦੂਜੀ ਗੱਲ ਮੈਂ ਪੁੱਛਣਾ ਚਾਹਣਾ ਹੈ ਜਿਹੜੇ ਲੀਡਰ ਹੁੰਦੇ ਆ ਉਹ ਅੱਗੇ ਵਾਈ ਕਰਦੇ ਆ ਕਿ ਲੋਕਾਂ ਨੂੰ ਅੱਗੇ ਕਰਕੇ ਪਿੱਛੇ ਰੈਂਦੇ ਆ ਤੀਜਾ ਸਵਾਲ ਹੈ ਉਹਨਾਂ ਨੇ ਕੋਈ ਸ਼ਾਦੀ ਸਾਥੀ ਪੁੱਛ ਨੇ ਫੜ ਲਏ ਕੀ ਤੁਸੀਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਥਾਣੇ ਚ ਲੈ ਕੇ ਜਾਓਗੇ ਤੇ ਉਹਦੇ ਪਿੱਛੇ ਪਿੱਛੇ ਜਾਓਗੇ ਕੀ ਆਪਾਂ ਗੁਰੂ ਦੀ ਢਾਲ ਬਣੀ ਨੇ ਆ ਗੁਰੂ ਨੂੰ ਢਾਲ ਨਹੀਂ ਬਣਾਈਦਾ ہو گل ایک ہے یار بادل صاحب برہمپرا صاحب تھوڑے تھے کون نے بادل صاحب نہ جیل کٹی کو ہے ہاتھ کڑے کھڑے بادل صاحب سولہ سال ایم ایسے رہے کتے میں یا میری ماتا جی نے کتے دھرنا دا سولہ سالاں کی میرے باپ نو چھڑا دیو میری پہندہ کا ਸਰਕਾਰ ਕਹਿੰਦੀ ਬਾਲ ਸਾਹ ਨੂੰ ਜੇ ਵਿਆਹ ਤੇ ਜਾਣਾ ਇੱਕ ਚਿੱਠੀ ਲਿਖ ਦਿਓ ਪ੍ਰੋਲ ਲੈ ਲਓ ਸਾਤੋ ਬਾਦਲ ਸਾਹਿਬ ਕਹਿੰਦਾ ਅਕਾਲੀ ਦਲ ਦਾ ਸੂਲ ਹੈ ਖਾਲਸਾ ਪੰਡਾ ਨਾ ਅਸੀਂ ਪ੍ਰੋਲ ਲੈਨੇ ਆ ਨਾ ਬੇਲ ਮੰਗਦੇ ਆ ਬੋਲੇ ਸੋ ਨਿਹਾਲ ਤੇ ਮੇਰਾ ਤੇਰੀ ਬੇਟੀ ਦਾ ਵਿਆਹ ਸੰਗਤ ਕਰੂੰਗੀ ਅਸੀਂ ਤਾਂ ਨਹੀਂ ਕਰਾਈ ਬਾਦਲ ਸਾਹਿਬ ਤਾਂ ਨਹੀਂ ਕਰਾਈ ਇੱਥੇ 1 ਸਾਲ ਵੀ ਨਹੀਂ ਹੋਇਆ ਤੇ ਤੁਸੀਂ ਕਹਿੰਦੇ ਆ ਬੰਦੀ ਸਿੱਖ ਹੈ ਰੂਖ ਛੜਾਓ بندی سے کون ہے؟ دیش دنیا کی ہر خبر سب سے پہلے دیکھنے کے لیے فالو کریں دینک سویرہ ٹی وی یو فیس بک انسٹاگرام ایکس اور وٹس ایپ چینل پر